ਚਾਰ ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਦੱਸੇ ਕਰਿਓ। ਜਿਵੇਂ ਆਪਾਂ ਪਹਿਲਾਂ ਦੱਸਿਆ ਹੋਇਆ ਸੀਗਾ ਕਿ ਤਿੰਨ ਅਤੇ ਚਾਰ ਤਰੀਕ ਨੂੰ ਇੱਕ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰੇਗਾ। ਕੱਲ੍ਹ ਤਿੰਨ ਤਰੀਕ ਦੁਪਹਿਰ ਤੋਂ ਬਾਅਦ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਪਿਆ, ਜਿੱਥੇ ਲੰਬੇ ਸਮੇਂ ਤੋਂ ਉਡੀਕਿਆ ਜਾ ਰਿਹਾ ਸੀਗਾ। ਪੱਛਮੀ ਮਾਲਵਾ, ਫਾਜ਼ਿਲਕਾ, ਅਬੋਹਰ, ਮੁਕਤਸਰ, ਮਲੋਟ, ਬਠਿੰਡਾ, ਫਰੀਦਕੋਟ, ਇਹਨਾਂ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਪਿਆ ਅਤੇ ਹੋਰ ਵੀ ਮਾਲਵੇ ਦੇ ਬਹੁਤੇ ਹਿੱਸਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਟੁੱਟਵਾਂ ਮੀਂਹ ਰਾਤ ਵੇਲੇ ਦੇਖਿਆ ਗਿਆ, ਜਿਹਦੇ ਵਿੱਚ ਹ ਹਨੇਰੀ ਵੀ ਜ਼ਰੂਰ ਨਾਲ ਨਾਲ ਦੇਖੀ ਗਈ। ਉਸੇ ਤਰ੍ਹਾਂ ਹੀ ਦੁਆਬੇ ਦੇ ਵੀ ਕੁਝ ਖੇਤਰ ਅਤੇ ਪੁਆਧ ਖੇਤਰ ਦੇ ਵਿੱਚ ਵੀ ਕੱਲ੍ਹ ਵਧੀਆ ਮੀਂਹ ਪਿਆ। ਸੋ ਅੱਜ ਚਾਰ ਤਰੀਕ ਕੁਝ ਖਾਸ ਵਾਪਰਨ ਦੀ ਸੰਭਾਵਨਾ ਬਹੁਤ ਘੱਟ ਹੈ, ਕਿਉਂਕਿ ਕੱਲ੍ਹ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਿਆ ਗਿਆ ਦੁਪਹਿਰ ਤੋਂ ਬਾਅਦ, ਪਰ ਸਿਸਟਮ ਦਾ ਆਖਰੀ ਦਿਨ ਅੱਜ ਹੈਗਾ। ਫਿਰ ਵੀ ਉਮੀਦ ਰਹੇਗੀ ਦੁਪਹਿਰ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ ਹੈ। ਜਿਹੜੇ ਖੇਤਰਾਂ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਮੀਂਹ ਨਹੀਂ ਪਿਆ ਸੀਗਾ, ਯਾਨੀ ਕਿ ਦੋ ਅਤੇ ਤਿੰਨ ਤਰੀਕ ਨੂੰ, ਉਹਨਾਂ ਖੇਤਰਾਂ ਦੇ ਵਿੱਚ ਬਾਅਦ ਦੁਪਹਿਰ ਤੋਂ ਘੱਟ ਖੇਤਰੀ ਕਾਰਵਾਈਆਂ ਹੋਣ ਦੀਆਂ ਸੰਭਾਵਨਾ ਨੇ। ਉਹਦੇ ਵਿੱਚ ਜ਼ਿਲ੍ਹੇ ਹੋ ਸਕਦੇ ਨੇ ਮਾਝੇ ਦੇ, ਦੁਆਬੇ ਦੇ। ਮਾਲਵੇ ਦੇ ਵਿੱਚ ਉਮੀਦ ਘੱਟ ਰਹੇਗੀ ਕਿ ਬੱਦਲ ਬਣ ਕੇ ਮੀਂਹ ਪਵੇ, ਪਰ ਮਾਝੇ ਅਤੇ ਦੁਆਬੇ ਵਿੱਚ ਮੀਂਹ ਦੀ ਉਮੀਦ ਬਾਅਦ ਦੁਪਹਿਰ ਤੋਂ ਰਹੇ।